Senior teacher Punjabi paper ਦੋ ਹਜ਼ਾਰ ਪੱਚੀ ਚ ਸਫਲਤਾ ਲਈ ਵੀਹ ਜੁਲਾਈ ਐਤਵਾਰ ਨੂੰ ਇੱਕ ਰੋਜ਼ਾ ਕਾਰਜਸ਼ਾਲਾ ਟ੍ਰੇਨਿੰਗ ਵਿਚਾਰ ਚਰਚਾ ਜੇਬੀ ਕਲਾਸਿਜ਼ ਗੰਗਾਨਗਰ ਬੱਸ ਸਟੈਂਡ ਦੇ ਬਿਲਕੁਲ ਨੇੜੇ ਰੱਖੀ ਗਈ ਹੈ। ਹਜੇ ਤੱਕ ਇਸ ਵਿੱਚ ਇੱਕ ਸੌ ਚੌਵੀ ਜਵਾਕ ਹੈ ਰਜਿਸਟ੍ਰੇਸ਼ਨ ਕਰ ਚੁੱਕੇ ਨੇ। ਰਜਿਸਟ੍ਰੇਸ਼ਨ ਕਰਨ ਲਈ ਤੁਸੀਂ ਥੰਬਨੇਲ ਦੇ ਉੱਤੇ ਆ ਜਿਹੜਾ ਨੰਬਰ ਦਿੱਤਾ ਗਿਆ ਜੇਬੀ ਕਲਾਸਿਸ ਦਾ, ਇਸ ਦੇ ਉੱਤੇ ਕਾਲ ਕਰ ਸਕਦੇ ਹੋ ਜਾਂ ਫਿਰ ਆਪਣੇ ਟੈਲੀਗ੍ਰਾਮ ਚੈਨਲ ਤੇ ਅਤੇ ਆਪਣੇ WhatsApp group ਤੇ ਇੱਕ ਪੋਸਟਰ ਦਿੱਤਾ ਗਿਆ ਹੈ, ਉਸ ਦੇ ਉੱਤੇ ਕਿਊ ਆਰ ਕੋਡ ਹੈ, ਉਸ ਕਿਊ ਆਰ ਕੋਡ ਨੂੰ ਸਕੈਨ ਕਰਕੇ Google farm ਭਰ ਸਕਦੇ ਹੋ। ਆ ਜਿਹੜਾ ਪੰਜ ਮਾਡਲ ਪੇਪਰ ਹੈ ਉਹ ਹੋਣਗੇ। ਪਹਿਲਾ ਮਾਡਲ ਪੇਪਰ ਹੈ ਉਹ ਵੀਹ ਜੁਲਾਈ ਨੂੰ ਹੈ, ਬਿਲਕੁਲ ਫ੍ਰੀ ਆਫ ਕੋਸਟ ਹੈ, ਕਿਸੇ ਪ੍ਰਕਾਰ ਦਾ ਕੋਈ ਪੈਸਾ ਨਹੀਂ। ਤੁਸੀਂ ਸਿਰਫ ਆਣਾ ਹੈ ਟ੍ਰੇਨਡ ਹੋਣ ਲਈ। ਇਸ ਵਿੱਚ ਕੀ ਹੈ ਕਿ ਸਭ ਤੋਂ ਪਹਿਲਾਂ ਮਾਈਂਡਸੈਟ ਹੈ ਉਹ ਕਿਸ ਤਰੀਕੇ ਦਾ ਹੋਣਾ ਚਾਹੀਦਾ ਪੇਪਰ ਦੇ ਅੰਦਰ। ਪੇਪਰ ਕਰਦੇ ਸਮੇਂ ਦਿਮਾਗ ਦੇ ਆਪਣੇ ਵਿੱਚ ਕਿਹੋ ਜਿਹੇ ਵਿਚਾਰ ਹੋਣੇ ਚਾਹੀਦੇ ਹੈ, ਦਿਮਾਗ ਹੈ ਡਾਈਵਰਟ ਨਹੀਂ ਹੋਣਾ ਚਾਹੀਦਾ। ਪੇਪਰ ਤੋਂ ਪਹਿਲਾਂ ਪੇਪਰ 'ਚ ਸਫਲਤਾ ਲਈ ਹਦਾਇਤਾਂ ਦਿੱਤੀਆਂ ਜਾਣਗੀਆਂ ਔਰ ਉਸ ਤੋਂ ਬਾਅਦ ਫਿਰ ਤੁਸੀਂ ਪੇਪਰ ਕਰੋਗੇ ਔਰ ਪੇਪਰ ਪੂਰੇ ਪਾਠਕ੍ਰਮ ਦੇ ਉੱਤੇ ਆਧਾਰਿਤ ਹੋਵੇਗਾ। ਫਿਰ ਤੁਸੀਂ ਪੇਪਰ ਕਰਨਾ ਹੈ ਔਰ ਪੇਪਰ ਕਰਨ ਤੋਂ ਤੁਰੰਤ ਬਾਅਦ ਜਾਂਚ ਕੀਤਾ ਜਾਵੇਗਾ, ਮੈਰਿਟ ਦਾ ਨਿਰਧਾਰਨ ਕੀਤਾ ਜਾਵੇਗਾ, ਆਪਾਂ ਨੂੰ ਪਤਾ ਲੱਗੇਗਾ ਕਿ ਆਪਣੀ ਪੋਜੀਸ਼ਨ ਕੀ ਹੈ। ਫਿਰ ਉਸ ਤੋਂ ਬਾਅਦ ਟ੍ਰੇਨਿੰਗ ਦੀ ਸ਼ੁਰੂਆਤ, ਪੂਰੇ ਪੇਪਰ ਦਾ ਵਿਸ਼ਲੇਸ਼ਣ ਕਰਾਂਗੇ, ਕਿਹੜੇ ਪ੍ਰਸ਼ਨ ਨੂੰ ਕਿਵੇਂ ਕਰਨਾ ਸੀ, ਇਸ ਪ੍ਰਸ਼ਨ ਦਾ ਉੱਤਰ ਆ ਹੈਗਾ ਤਾਂ ਕਿਵੇਂ ਹੈ, ਪ੍ਰਸ਼ਨ ਦਾ ਆਪਸ਼ਨਾਂ ਦੇ ਉੱਤੇ ਵਿਚਾਰ ਕੀਤਾ ਜਾਵੇਗਾ, ਪੂਰਨ ਵਿਸ਼ਲੇਸ਼ਣ ਕੀਤਾ ਜਾਵੇਗਾ। ਇਸ ਤਰੀਕੇ ਨਾਲ ਪੂਰਾ ਪੇਪਰ ਹੈ ਉਹ ਕੀਤਾ ਜਾਵੇਗਾ। ਤੁਸੀਂ ਜੋ ਸਮੱਸਿਆਵਾਂ ਫੇਸ ਕੀਤੀਆਂ ਉਸ ਸੰਬੰਧੀ ਵਿਚਾਰ ਕੀਤਾ ਜਾਵੇਗਾ, ਕਿਹੜਾ ਪ੍ਰਸ਼ਨ ਛੱਡਣਾ ਸੀ, ਕਿਹੜਾ ਪ੍ਰਸ਼ਨ ਕਰਨਾ ਸੀਗਾ, ਪ੍ਰਸ਼ਨ ਨੂੰ ਕਿਸ ਤਰੀਕੇ ਨਾਲ ਕਰਨਾ ਸੀਗਾ, ਇਸ ਸੰਬੰਧੀ ਗੱਲਾਂ ਹੋਣਗੀਆਂ। ਇਹ ਸਾਰਾ ਕਾਰਜ ਹੋਣ ਤੋਂ ਬਾਅਦ ਤੁਹਾਡੇ ਜਿਹੜੇ ਸਵਾਲ ਹੈਗੇ, ਹੋਰ ਸਵਾਲ ਪੇਪਰ ਵਾਲੇ ਤਾਂ ਸਵਾਲ ਨਾਲ ਨਾਲ ਚੱਲਦੇ ਰਹਿਣਗੇ, ਉਸ ਤੋਂ ਇਲਾਵਾ ਕੀ ਪੜ੍ਹਨਾ ਸੀ, ਕੀ ਛੱਡਣਾ ਸੀ, ਕਿਵੇਂ ਪੜ੍ਹਨਾ ਸੀਗਾ, ਅਗਲੇ ਪੰਜਾਹ ਦਿਨਾਂ ਵਿੱਚ ਮੈਂ ਕੀ ਪੜ੍ਹਾਂ, ਕਿਵੇਂ ਤਿਆਰੀ ਕਰਾਂ, ਮੇਰੀ ਤਿਆਰੀ ਵਿੱਚ ਕੀ ਕਮੀ ਹੈਗੀ ਹੈ, ਮੈਨੂੰ ਹੋਰ ਕੀ ਪੜ੍ਹਨਾ ਚਾਹੀਦਾ ਸੀਗਾ, ਮੈਂ ਇੰਨੀ ਤਿਆਰੀ ਕਰਕੇ ਆਇਆ ਔਰ ਇੰਨੀ ਤਿਆਰੀ ਤੋਂ ਬਾਅਦ ਮੇਰੀ ਪਰਫਾਰਮੈਂਸ ਸੀ ਉਹ ਕਿਹੋ ਜਿਹੀ ਹੈਗੀ ਹੈ, ਨੰਬਰ ਘੱਟ ਕਿਉਂ ਆਏ, ਵੱਧ ਕਿਉਂ ਆਏ, ਇਸ ਸੰਬੰਧੀ ਵਿਚਾਰ ਚਰਚਾ ਕੀਤੀ ਜਾਵੇਗੀ। ਔਰ ਕਈ ਵਿਦਿਆਰਥੀ ਅਜਿਹੇ ਅਜਿਹੇ ਪ੍ਰਸ਼ਨ ਕਰ ਲੈਂਦੇ ਆ ਜਿਹਨੂੰ ਕਿਸੇ ਨੇ ਨਹੀਂ ਕੀਤਾ ਹੁੰਦਾ, ਕਿਉਂਕਿ ਆਪਣੇ ਕੋਲ ਸੰਖਿਆ ਬਹੁਤ ਵੱਡੀ ਸੰਖਿਆ ਆਉਣ ਦੀ ਉਮੀਦ ਹੈਗੀ ਹੈ। ਔਰ ਤੁਹਾਨੂੰ ਵੀ ਮੈਂ ਆ ਬੇਨਤੀ ਕਰਨਾ ਚਾਹਾਂਗਾ, ਜਿਹੜੀ ਮੇਰੀ ਆ ਵੀਡੀਓ ਹੈ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਅਗਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਨੋਟੀਫਿਕੇਸ਼ਨ ਆ ਜਾਏਗਾ। ਇਸ ਤਰੀਕੇ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਹੈ ਜੋ ਆਉਂਦੀਆਂ ਰਹਿੰਦੀਆਂ। ਔਰ ਵੱਧ ਤੋਂ ਵੱਧ ਸੰਖਿਆ 'ਚ ਪ੍ਰੇਰਿਤ ਕਰੋ ਵਿਦਿਆਰਥੀਆਂ ਨੂੰ ਆਉਣ ਲਈ। ਆ ਇੱਕ ਦਿਨ ਹੈ ਉਹ ਤੁਹਾਡਾ ਸਫਲਤਾ ਦੀ ਤਰਫ ਇੱਕ ਪੁਲਾਂਗ ਹੈਗੀ ਹੈ, ਕਿਉਂਕਿ ਬਹੁਤ ਸਾਰੀਆਂ ਸਮੱਸਿਆਵਾਂ ਤਾਂ ਇੱਥੇ ਹੀ ਤੁਹਾਡੀਆਂ ਖਤਮ ਹੋ ਜਾਣਗੀਆਂ। ਜਿਹੜੇ ਵਿਦਿਆਰਥੀ ਦੋ ਚਾਰ ਨੰਬਰਾਂ ਤੋਂ ਰਹਿ ਜਾਂਦੇ ਆ, ਦੋ ਚਾਰ ਪ੍ਰਸ਼ਨ ਗਲਤ ਹੋ ਜਾਂਦੇ ਆ, ਜੇ ਉਹ ਸਹੀ ਤਰੀਕੇ ਨਾਲ ਅਗਰ ਪਰਚਾ ਕਰਨ ਤਾਂ ਉਹ ਸਫਲਤਾ ਪਾ ਸਕਦੇ ਹੈਗੇ। ਜੋ ਵੀ ਤੁਹਾਡੇ ਪਿਛਲੀਆਂ ਕਮੀਆਂ ਰਹੀਆਂ ਉਹਨਾਂ ਸਾਰੀ ਕਮੀਆਂ ਨੂੰ ਦੂਰ ਕੀਤਾ ਜਾਵੇਗਾ। ਤਾਂ ਇਹ ਨਹੀਂ ਸੋਚਣਾ ਕਿ ਮੈਂ ਇੰਨੀ ਦੂਰ ਹੈ ਕਿਉਂ ਆਵਾਂ, ਜੇ ਤੁਸੀਂ ਦੂਰ ਹੋ ਤਾਂ ਵੀ ਆਓ। ਇੱਕ ਦਿਨ ਤੁਸੀਂ ਆਪਣੇ ਲਈ ਕੱਢਣਾ, ਮੈਨੂੰ ਮੌਕਾ ਦੇਣਾ ਹੈ, ਮੈਂ ਆਪਣਾ ਬੈਸਟ ਕਰੂੰਗਾ। ਔਰ ਜਿਹੜੀਆਂ ਵੀ ਗਲਤੀਆਂ ਤੁਸੀਂ ਪਿੱਛੇ ਕਰ ਰਹੇ ਹੋ ਜਾਂ ਪੇਪਰ ਦੇ ਵਿੱਚ ਉਹ ਗਲਤੀਆਂ ਨਾ ਹੋਣ, ਉਸ ਲਈ ਟ੍ਰੇਨਡ ਕੀਤਾ ਜਾਵੇਗਾ। workshop ਹੈਗੀ ਹੈ, ਪੇਪਰ ਕਰਕੇ ਫਿਰ ਚਰਚਾ ਕਰਾਂਗੇ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਪੇਪਰ ਹੁੰਦਾ ਕਿਵੇਂ। ਹੋਰ ਤੁਹਾਡੇ ਬਹੁਤ ਸਾਰੇ ਸਵਾਲ ਜੋ ਵੀ ਤੁਹਾਡੇ ਮਨ 'ਚ ਹੈ, ਤੁਸੀਂ ਮੇਰੇ ਤੋਂ ਪੁੱਛਣਾ ਚਾਹੁੰਦੇ ਹੋ, ਉਹਨਾਂ ਦਾ ਵੀ ਹੱਲ ਹੈ ਉਹ ਤੁਹਾਨੂੰ ਉਸ ਦਿਨ ਮਿਲੇਗਾ। ਪੇਪਰ ਗਿਆਰਾਂ ਵਜੇ ਸ਼ੁਰੂ ਹੋ ਜਾਏਗਾ, ਪਰੰਤੂ ਜੇ ਕੋਈ ਵਿਦਿਆਰਥੀ ਥੋੜਾ ਲੇਟ ਆਂਦਾ ਹੈ, ਅੱਧਾ ਘੰਟਾ ਪੌਣਾ ਘੰਟਾ ਲੇਟ ਆਂਦਾ ਹੈ, ਕਿਉਂਕਿ ਇਹ ਕੀ ਹੈ, ਪਹਿਲਾਂ ਪੇਪਰ ਚੱਲੇਗਾ, ਪੇਪਰ ਤੋਂ ਬਾਅਦ ਵਿਚਾਰ ਚਰਚਾ ਚੱਲੇਗੀ ਤੇ ਸਮਾਂ ਹੈ ਉਹ ਕਾਫੀ ਲੱਗਣਾ ਹੈਗਾ। ਤਾਂ ਇਸ ਲਈ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਪ੍ਰੇਰਿਤ ਕਰੋ ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਕਿ ਕਿਹੜੇ ਵਿਦਿਆਰਥੀਆਂ ਨੇ ਕਿਹੜਾ ਪ੍ਰਸ਼ਨ ਹੈ ਉਹ ਕੀਤਾ ਹੈ। ਮੈਂ ਇਹ ਪ੍ਰਸ਼ਨ ਕਿਉਂ ਕੀਤਾ, ਕਿਸੇ ਨੇ ਨਹੀਂ ਕੀਤਾ। ਇਹ ਜਿਹੜੀਆਂ ਗੱਲਾਂ ਸਿਰਫ ਜਿਹੜੀਆਂ ਬਾਅਦ ਚ ਪਤਾ ਲੱਗਦੀਆਂ ਆਪਾਂ ਨੂੰ, ਸੁਣੀਆਂ ਸੁਣਾਈਆਂ ਗੱਲਾਂ, ਪ੍ਰੈਕਟੀਕਲ ਹੋਵੇਗਾ, ਪ੍ਰੈਕਟੀਕਲ। ਤੇ ਇਸ ਲਈ ਖੁਦ ਵੀ ਰਜਿਸਟ੍ਰੇਸ਼ਨ ਕਰੋ, ਜਿਹਨੇ ਰਜਿਸਟ੍ਰੇਸ਼ਨ ਕਰਤਾ ਦੂਜਿਆਂ ਨਾਲ ਸ਼ੇਅਰ ਕਰੋ ਔਰ ਵੱਧ ਤੋਂ ਵੱਧ ਸੰਖਿਆ 'ਚ ਪਧਾਰੋ। ਧੰਨਵਾਦ।